ਆਪਣੇ ਬੰਦੇ ਮਤਲਬ ਡਿਊਟੀਆਂ ਤੇ ਲੱਗੇ ਆ ਅੱਡੋ ਅੱਡ, ਕੋਈ ਸਪਰੇਅ ਕਰ ਰਿਹਾ, ਕੋਈ ਪਾਣੀ ਲਾ ਰਿਹਾ, ਕੋਈ ਉਧਰ ਅੰਗਰੇਜ਼ ਹੋਣੀ ਸਰ੍ਹੋਂ ਵੱਢ ਰਹੇ ਆ, ਇੱਧਰ ਗੁਰਮੇਲ ਹੋਣੀ ਆਹ ਵੱਢ ਰਹੇ ਆਪਣੇ ਬੂਟੇ ਜੇ ਦੂਜੇ, ਉਧਰ ਪੱਪੂ ਤੇ ਗੇਲੀ ਲਾ ਰਹੇ ਆ। ਦੇਖੋ ਪਾਣੀ ਕੇਰਾਂ ਗੰਢਿਆਂ ਨੂੰ। ਆਹ ਦੇ ਇੱਥੇ ਆਪਣੇ ਨੇ ਸ਼ੇਰ ਨੇ ਸਪਰੇਅ ਕਰਨੀ ਆ, ਆਹ ਘਾਹ ਜੇ ਸੁੱਕਣ ਵਾਲੀ ਆਹ ਤੇ ਸਪਰੇਅ ਕਰ ਦੇਣੀ ਆ ਇੱਥੇ। ਸਾਰੇ ਬੰਦੇ ਬਾਈ ਆਪੋ ਆਪਣੇ ਕੰਮਾਂ 'ਚ ਲੱਗੇ ਆ ਪੂਰੇ। ਅੰਬ ਨਾ, ਅੰਬ ਤੋਂ ਬਚਾ ਕੇ, ਬਚਾ ਕੇ, ਬਚਾ ਕੇ, ਬਚਾ ਕੇ, ਗੁਰਮੇਲ ਬਚਾ। ਇਹਦਾ ਮਾੜੀ ਜਿਹੀ ਡਾਹਣੀ ਟੁੱਟ ਗਈ ਨਾ ਭੈਣ ਦਾ, ਸਾਰਾ ਹੀ ਟੁੱਟ ਜਾਣਾ ਮੁੜ ਕੇ। ਪੱਪੂ ਸ਼ਾਬਾਸ਼ ਤੇਰੇ, ਸ਼ਾਬਾਸ਼ ਕਰਾਂ, ਲਾਈ ਚੱਲ ਕਰਾਂ ਪਾਣੀ ਕਰਾਂ ਮੱਲਾ। ਇਹ ਕਰਕੇ ਨਾ ਆਹ ਜਿੰਨੇ ਆ ਚਾਰੇ ਆਹ ਅੰਬ, ਆਹ ਬੂਟੇ ਇਹਨਾਂ ਨੂੰ ਲਾ ਦੇਣਾ, ਫੇਰ ਇਹਨਾਂ ਨੂੰ ਪਾ ਦੇਣਾ। ਆਪਣੇ ਸਾਰੇ ਮੇਰੇ ਵੀਰ ਕਰਾਂ ਬਾਬੇ ਦੇ ਮੱਲਾ ਕਰਾਂ ਵਿਸਾਖੀ ਵੇਲੇ ਨੂੰ ਗੰਢੇ ਆਪਣੇ ਖੜੇ ਹੋਣ ਕਾਲੇ ਸ਼ਾਹ। ਆ ਸਾਧ ਸੰਗਤ ਉਦੋਂ ਗੰਢੇ ਲਾਏ ਸੀ, ਦੇਖ ਲਓ, ਜਦੋਂ ਬਾਬਾ ਇੱਥੇ ਹੁੰਦਾ ਸੀਗਾ ਆਪਣਾ ਮੱਲੇ ਵਾਲੀਆਂ। ਤੇ ਅੱਜ ਗੰਢੇ ਦੇਖ ਲਓ ਕਿਵੇਂ ਮਿਰਚਾਂ ਮੁਰਚਾਂ ਵਿੱਚ ਐ ਪੂਰੀਆਂ ਵਧੀਆ ਹਰੀਆਂ ਖੜੀਆਂ ਆਪਣੀਆਂ ਫੁੱਲ। ਅੰਬ ਤਾਂ ਦੇਖੋ ਪੂਰੇ ਭਰੇ ਆ ਫਲ ਦੇ ਨਾਲ ਸਾਰੇ ਅੰਬ। ਆਹ ਦੇਖੋ ਇੱਧਰ, ਉਹ ਉਹਦੇ ਕਿਵੇਂ ਅੰਬ ਫਲੇ ਦੇਖੋ ਲੈ, ਕਮਾਲ ਹੀ ਹੋਈ ਪਈ ਆ ਮੱਲਾ ਪੂਰੀ, ਇੰਨਾ ਫਲ ਲੱਗਿਆ। ਆਹ ਕਿੰਨੂ ਤਾਂ ਭਰਿਆ ਪਿਆ, ਨਿੰਬੂ ਭਰਿਆ ਪਿਆ, ਹੋ ਪਰੇ ਗਲਗਲਾਂ। ਉਹ ਗੁਰਮੇਲ ਬੈਠਾ ਉਹਦੇ ਮੰਨੀ ਤੇ, ਗੁਰਮੇਲ ਉਧਰੋਂ ਘੜਦੇ ਆ। ਜਦੋਂ ਯਾਰ ਇੰਨੇ ਬੰਦੇ ਲੱਗ ਜਾਣ, ਉਹੀ ਘੇਰਾ ਹੀ ਪਾਈ ਫਿਰਦੇ ਤਾਂ ਜਗ੍ਹਾ ਨੂੰ ਇੰਨੀ ਨੂੰ ਯਾਰ ਫੌਜ ਵਾਲਿਆਂ ਵਾਂਗੂ ਇਹਦਾ ਘੇਰਾ ਪਿਆ ਵਾ ਚਾਰ ਚੁਫੇਰਿਓਂ ਲੈ ਕੇ ਇੱਕ ਘੰਟੇ ਦੇ ਵਿੱਚ। ਇਹਦੇ ਵਿੱਚ ਆਪਣਾ ਕੱਲਾ ਰੂੜੀ ਦਾ ਰੇਹ ਹੀ ਪਾਇਆ ਵਾ, ਪਾਥੀਆਂ ਵਾਲੇ ਗੋਹੇ ਜਿਹੇ ਦਾ, ਹੋਰ ਆਪਣਾ ਰੇਹ ਨਹੀਂ ਹੈ ਜਮਾਂ ਹੀ। ਪੂਰਾ ਵੇਖ ਲਾ ਮਹਾਰਾਜ ਨੇ, ਉਹ ਗੰਢੇ ਆਪਣੇ ਕਾਲੇ ਸ਼ਾਹ ਖੜੇ ਆ। ਉਹ ਗੇਜਾ ਵੱਢੀ ਜਾਂਦੇ। ਇੱਧਰ ਆਪਣੀ ਗੋਭੀ ਖੜੀ ਆ ਵਿਚਾਲੇ, ਦੇਖ ਲਓ ਕਿੱਡੇ ਕਿੱਡੇ ਫੁੱਲ ਆ ਗੋਭੀ ਦੇ, ਉਹ ਉਹਦੇ ਚਿੱਟਾ ਚਿੱਟਾ ਦੀਂਹਦਾ ਵਿੱਚ ਦੀ। ਕਰੋਤਾ ਮਤਲਬ ਕਰੋਤੇ ਬੂਟੇ ਲਾਏ ਸੀ ਮਗਰੋਂ ਉਹ ਤੋਂ ਲੈ ਕੇ ਆਪਣੇ ਤੋਂ ਰਫੂਰ ਤੋਂ। ਰਫੂਰ ਨੂੰ ਸੱਦ ਕੇ ਫੇਰ ਇੱਕ ਦਿਨ ਆਪਣੇ ਨੂੰ ਮਲੇਰਕੋਟਲੇ ਵਾਲੇ ਨੂੰ, ਮੁਸਲਮਾਨ ਨੂੰ, ਜੇ ਬੂਟੇ ਬੀਜ ਬੂ ਆਹ ਦੂਜਾ ਮਿਰਚਾਂ ਮੁਰਚਾਂ ਵਾਲੇ ਲੈਣੇ ਆ ਜਾਂ ਟਮਾਟੇ। ਟਮਾਟੇ ਊਂ ਤਾਂ ਆਪਣੇ ਇੱਥੇ ਬੂਟੇ ਵਿੱਚ ਲੱਗੇ ਵੇ ਆ।
ਆ ਜੇ ਇੱਧਰ ਆਪਾਂ ਅੱਜ ਹੀ ਨਾ ਇਹ ਕਾਦੇ ਜਦੋਂ ਗਿੱਜ ਨੇ ਇੱਧਰੋਂ ਸਾਫ਼ ਜਾ ਕਰਤਾ, ਇੱਥੇ ਲੱਗਿਆ 10-15 ਬੂਟੇ ਟਮਾਟਿਆਂ ਦੇ। ਉਹਨਾਂ ਨੂੰ ਆਪਾਂ ਨਾ ਮੈਂ ਦਾਲੇ ਦਾਲੇ ਉਹਦੇ ਖਾਲੀ ਬਣਾ ਕੇ ਤੂੰ ਆ ਗੰਢੇ ਕਰਿਆ ਕੇਰਾਂ, ਫਿਰ ਇੱਧਰ ਪਾਣੀ ਫੇਰਾਂਗੇ ਆ ਤੇ ਆ ਸਾਰਿਆਂ ਨੂੰ ਇੱਧਰ ਨੂੰ। ਦੇਖੀ ਫਿਰ ਆਪਣਾ ਇੱਧਰ ਹੁੰਦੇ ਟਮਾਟੇ ਟਮੂਟੇ ਕਿਵੇਂ। ਕੱਲ ਮੈਂ ਛੇਲ ਗਿਆ ਤੋੜ ਕੇ ਛੇਰ, ਹਾਂ, ਪੌਣੀ ਕੁ ਢੋਲੀ ਗੱਲ ਨਹੀਂ, ਬਾਹਲੀ ਨਾ ਭਰੀ ਚੰਗਾ। ਇੱਥੋਂ ਲੈ ਕੇ ਇੰਨਾ ਕਿਤੇ ਆਏ ਬਸ ਆਏ ਬੂਟੇ ਤੋਂ ਇੱਧਰ ਹਰਾ ਹਰਾ ਜਿਹਾ ਤੈਂ ਕਰਕੇ ਇੱਧਰ ਇੱਧਰ ਮਾਰਦੇ ਬਸ, ਪਰੇ ਨਾ ਮਾਰੀ ਕਿਤੇ ਵੀ। ਆਹ ਵੱਡਾ ਛੱਡ ਲਈ ਉਤਲਾ ਪੈਪ। ਵਾਹ ਤੇਰੇ ਪੱਪੂ।
ਮੁੜ ਕੇ ਫੇਰ ਨਹੀਂ।
ਹਾਂ, ਹੋਰ ਖਿੱਚ ਲਾ ਭਲਾ ਪੂਰਾ। ਹਾਂ, ਚੱਲ ਬਸ ਬਹੁਤ ਆ।
ਗੋਭੀ ਕਿੰਨੇ ਕਿੰਨੇ ਲਿਜਾਣੀ ਆ?
ਗੋਭੀ ਬਾਈ ਇਹਨਾਂ ਜੋਗੇ ਰਹਿਣ ਦਿਓ ਪੰਜ ਛੇ ਫੁੱਲ, ਬਾਕੀ ਜੇ ਕਿਸੇ ਨੇ ਲਿਜਾਣੀ ਤਾਂ ਲੈ ਜਿਓ।
ਉਹਨੇ ਵੱਢ ਲਾਂਗੇ ਦੋ ਚਾਰ, ਦੋ ਮੇਰੀ ਮੰਨੀ ਨੇ, ਮੈਂ ਦੋ ਮੈਂ ਲੈ ਲੂੰ। ਨਹੀਂ ਸਪਰੇਅ ਵੱਜ ਜਾਣੀ ਫਿਰ ਉੱਤੇ।
ਨਹੀਂ ਨਹੀਂ, ਸਪਰੇਅ ਤਾਂ ਨਹੀਂ ਇਹਨਾਂ ਤੇ ਮਾਰਨੀ ਆਪਾਂ।
ਆ ਘਾਹ ਤੇ ਮਾਰਨੀ ਕਿ ਨਹੀਂ?
ਹਾਂ, ਘਾਹ ਤੇ ਮਾਰਨੀ ਆ। ਤੇ ਉਹਦੇ ਚੋਂ ਵੱਢਣੇ ਆ, ਪਹਿਲਾਂ ਵੱਢ ਕੇ ਰੱਖ ਲਓ। ਆਉਂਦਾ ਹੈਪੀ ਦਾਤੀ ਲੈ ਕੇ, ਕੋਈ ਨਹੀਂ ਵੱਢ ਲੈਂਦੇ ਆ।
ਦਾਤੀ ਤੋਂ ਬਣਾ ਵਿਚਾਰਾ ਇੱਥੇ ਰੱਖ ਦੂੰ।
ਹਵਾ ਹਵਾ ਨਾਲ ਤਾਂ ਭਲਾ ਮਾੜੀ ਮੋਟੀ ਪੈ ਜੇ ਨੂੰ ਕਿਸੇ ਨੂੰ ਕਹਿੰਦੇ ਥੱਲੇ ਰੱਖ ਕੇ ਮਾਰਦੀ। ਚੱਲ ਦਾਤੀ ਲੈ ਕੇ ਆ ਗਿਆ, ਆਪਣਾ ਕੰਮ ਵਧੀਆ। ਇੱਕ ਇੱਧਰੋਂ ਚੱਲ ਪਊ ਇਹਦੇ ਨਾਲ ਦਾਤੀ ਨਾਲ ਆ ਗਿਆ। ਤੇ ਹੋਰ ਯਾਰ ਆਹ ਦੇਖੀ ਜਦੋਂ ਸਾਫ ਸਫਾਈਆ ਜਿਹਾ ਹੋ ਗਿਆ, ਕਿੰਨਾ ਸੋਹਣਾ ਲੱਗਣ ਜਾਣਾ ਆਪਣੇ ਆ ਬੂਟੇ ਬਾਟੇ ਤਾਂ ਪੂਰੇ ਸੋਹਣੇ ਲੱਗਣ ਲੱਗ ਜਾਣੇ ਆ।
ਲੈ ਜਾਣਗੇ ਜਿਹਨੇ ਲਿਜਾਣੇ ਹੋਏ ਫੁੱਲ।
ਹਾਂ। ਚੱਲ।
ਨਹੀਂ ਖਿਲਰਾ ਬਣ ਜਾਣੀ, ਖਾ ਲਓ ਕੋਈ ਜਾਂਦੀ ਪੈ ਨਹੀਂ।
ਆਹੋ, ਨਹੀਂ ਨਹੀਂ, ਪੱਟ ਲਓ ਚਾਰ ਪੰਜ ਫੁੱਲ ਇੱਥੇ ਵੱਢ ਕੇ ਰੱਖ ਲਿਓ, ਬਾਕੀ ਕੋਈ ਨਹੀਂ ਹੋ ਜੂਗੀ ਸਪਰੇਅ, ਜੇ ਉੱਤੇ ਦਵਾਈ ਪੈ ਵੀ ਜਾਊ ਤਾਂ ਮਾੜੀ ਮੋਟੀ ਸਰ ਵੀ ਜਾਊਗਾ। ਮਿਲ ਗਈ ਦਾਤੀ ਹੈਪੀ? ਠੀਕ ਆ, ਸ਼ਾਬਾਸ਼, ਚੱਕ ਦੇ ਕਰਾਂ ਫੱਟੇ ਕਰਾਂ ਫਿਰ।
ਕੀ ਗੱਲ, ਨਾਲਾ ਟੁੱਟ ਗਿਆ?
ਨਾਲਾ ਦਾ ਲਮਕਦਾ ਸੀ ਥੱਲੇ।
ਓਏ ਹਰਪ੍ਰੀਤ, ਉਰੇ ਲਿਆ ਦਾਤੀ ਓਏ, ਨਾਲਾ ਟੁੱਟ ਗਿਆ।
ਨਹੀਂ ਨਹੀਂ, ਆਉਂਦਾ ਹੋ ਤੂੰ, ਕੋਈ ਨਹੀਂ, ਤੂੰ ਇੱਧਰ ਆਹ ਕਰੋ ਤੇ ਇਹਨੂੰ ਇੱਧਰ ਹੀ ਆਹ ਕਰਾਉਂਦੇ ਆ ਸਾਰਾ, ਇਹ ਤੋਂ ਐ ਲੈ ਜੂ ਦੱਬ ਕੇ ਉੱਤੇ ਨੂੰ ਤਾਂ ਨੂੰ।
ਵਾਹ ਤੇਰੇ ਪੱਪੂ, ਪੱਪੂ ਆਉਂਦਾ ਬਈ ਗੰਢਿਆਂ ਨੂੰ ਦੱਬੀ, ਉਧਰੋਂ ਪਾਣੀ ਲਾ ਲਾ। ਇਧਰ ਗੇਲੀ ਬੈਠਾ ਸਿਰਾ ਦੱਸਦਾ ਵੀ ਪਾਣੀ ਸਿਰੇ ਲੱਗ ਗਿਆ। ਆ ਇੱਥੇ ਆਪਣੇ ਟਮਾਟੇ ਆ, ਆਪਣੇ ਕਰਦੇ ਸਾਰੇ ਖਾਲੀ ਕਰ ਲਾ ਕਰਾਂ, ਇਹਨਾਂ ਨੂੰ ਪਾਣੀ ਲਾ ਕੇ ਬਣਾ ਲਾਂਗੇ ਥਾਂ। ਵਧੀਆ ਟਮਾਟੇ ਲੱਗੇ ਵੇ ਆ।
ਹੱਥ ਨਾ ਤੂੰ ਮਾਰ, ਕਹੀ ਬਾਤ ਕੱਲੀ ਤੂੰ ਕੰਡਾ ਕੰਡਾ ਹੁੰਦਾ। ਸੁੱਕ ਜਾਣਾ ਇਹਨੇ ਪਿਆ ਰਹਿਣ ਜੇ ਤੂੰ ਊਈਂ ਵੱਢੀ ਚੱਲ, ਹੱਥ ਨਾ ਮਾਰਿਆ ਕਰ।
ਜਾਂਦਾ ਬਈ ਮੰਨੀ ਕਰਾ ਦੱਬੀ, ਮਲਾ ਖੌਰੂ ਪਾਉਂਦਾ ਫਿਰਦਾ ਲੈ। ਇੱਥੇ ਆਉਣ ਦੀ ਗਰਦ ਨਾੜ ਆਉਂਦਾ ਗਰਦ ਪੱਟੀ ਲੈ।
ਉਹ ਸ਼ੇਰ ਆਉਂਦਾ ਵਾ ਵੇਲਾ ਫਿਰ ਬਣਾਈ ਸਾਫ ਆਪਣਾ ਆਹ ਗੇਜਾ।
ਗੇਜਾ ਇਧਰੋਂ ਸਫਾਈ ਕਰੀ ਆਉਂਦਾ। ਠੀਕ ਆ ਫਿਰ।
ਉਰੇ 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 ਆ ਦੇ।
ਵਾਹ ਤੇਰੇ ਮੰਨੀ, ਮੰਨੀ ਵੀ ਗਰਦ ਉੱਡਦੀ। ਪਿੰਡ ਪੁੱਛਦੇ ਆ, ਕਹਿੰਦੇ ਅੱਜ ਭਾਈ ਵਾਲੇ ਕੀ ਕਰਦੇ ਆ? ਕਹਿੰਦੇ ਮੁੰਡੇ ਲੱਗੇ ਵੇ ਆ ਕੰਮ ਤੇ ਸਾਰੇ, ਸੁੱਖ ਨਾਲ ਜਵਾਨ। ਜੇ ਕਿਤੇ ਫੌਜ ਕਹਿੰਦੇ ਵੀ ਅੱਜ ਤੋਂ 20-25 ਸਾਲ ਪਹਿਲਾਂ ਤਾਂ ਸੀਗੀ ਫੌਜ ਇਹ, ਹੁਣ ਤਾਂ ਇਹ ਬੁੱਢੇ ਬੁੱਢੇ ਠੇਰੇ ਆ। ਦਿਨ ਸੀ ਬਈ ਪੱਪੂ ਹੁਣਾਂ ਦੇ ਵੀ ਉਦੋਂ, ਮੱਲਾ ਪੱਪੂ, ਜੈਲਾ, ਕਮਿੱਕਰ, ਫੌਜੀ ਜੀਵੇ ਕਾ, ਬਾਂਸੀ, ਟਹਿਲਾ, ਇਹ ਹੁੰਦੇ ਸੀ ਉਦੋਂ ਇਕੱਠੇ ਅਸੀਂ, ਮੈਂ, ਬਿੰਦਰ।
ਪਾਣੀ ਅੱਧ ਚੋਂ ਲੰਘ ਗਿਆ ਜਾਂ ਨਹੀਂ ਲੰਘ ਗਿਆ।
ਚੱਲ ਬਹੁਤ ਆ ਇੰਨਾ ਕੀ ਬਸ। ਹੈਂ, ਕੀ ਹੋ ਗਿਆ? ਹੈਂ?
ਹੁੰਦਾ ਚੀਜ਼ ਰੱਖ ਕੇ।
ਹੈਪੀ ਚੱਕ ਦੇ ਕਰਾ, ਆਹ ਸਾਰਾ ਲੈ ਜਾ ਬਾਈ ਬਣ ਕੇ, ਨਾਲ ਨਾਲ ਕਰਾ ਇੱਥੋਂ ਕਰਦੇ ਸਫਾਈ ਕਰਾ ਬੂਟਿਆਂ ਦੀ। ਹਾਂ, ਆਹ ਚੱਕ ਦੇ ਇਧਰੋਂ ਪੱਟ ਦੇ ਕਰਦਾ। ਉਧਰੋਂ ਆਉਂਦਾ ਗੇਜਾ ਤੇ ਮੰਨੀ ਬਾਈ ਦੱਬੀ।
ਕੋਈ ਨਹੀਂ, ਕੋਈ ਨਹੀਂ, ਉਧਰੋਂ ਕੋ ਸ਼ੇਰ ਨੇ ਵੜ ਦੇਣਾ, ਕੋ ਤੂੰ ਵੜ ਦੇ।
ਆਹੋ, ਉਧਰ ਕੋ ਗੇਜੇ ਨੇ ਵੜਨਾ, ਚੱਕ ਦੇ, ਚੱਕ ਦੇ, ਚੱਕ ਦੇ।
ਅੰਬ ਦੇ ਨਾਲ ਲਾਤੇ ਤੂੰ ਢੱਡਿਆ। ਤੂੰ ਦੱਸ ਤੇ ਹੱਥ ਨਾਲ ਕੋਈ ਮਾਰਨਾ ਨਹੀਂ, ਤੂੰ ਕਹੀ ਨਹੀਂ ਵੱਢੀ ਚੱਲ।
ਹੋ ਗਈ ਸਪਰੇਅ ਤੇ ਮੰਨ ਲਓ ਬਣ ਜਾਣੀ ਆ ਗੱਲ ਤੇ ਪੂਰੀ ਗੱਲ ਬਣ ਜਾਣੀ ਆ, ਫੁੱਲ ਐ ਬਣ ਜਾਊ ਆਪਣਾ ਥਾਂ ਸਫਾਈ। ਅਗਲਾ ਕਹਿੰਦਾ ਵੀ ਠੀਕ ਆ, ਵਾਕਿਆ ਸਬਜ਼ੀ ਲੱਗੀ ਆ। ਅੱਗੇ ਆਪਾਂ ਗੰਢੇ ਲਾਏ, ਗੰਢੇ ਲਾਏ, ਕਈ ਅਗਲਾ ਕਹਿੰਦਾ ਗੰਢੇ ਕਿੱਥੇ ਦਿਖਾਏ ਤਾਂ ਮੁੜ ਕੇ ਹੈ ਨਹੀਂ। ਅੱਜ ਦੇਖ ਲਓ ਸੰਗ ਤੇ ਗੰਢੇ। ਹੋ ਪਰੇ ਲਸਣ ਖੜਾ ਪੂਰਾ ਵੱਢਣ ਵਾਲਾ ਲਸਣ। ਹੁਣ ਪਾਲਕ ਵੱਢਤੀ, ਧਨੀਆ ਦੇ ਕਿੱਡਾ ਕਿੱਡਾ ਖੜਾ, 6-6 ਫੁੱਟ। ਸਾਰੇ ਕਿੰਨੂਆਂ ਨੂੰ, ਨਿੰਬੂਆਂ, ਸੰਤਰਿਆਂ ਨੂੰ, ਅਮਰੂਦਾਂ ਸਭ ਫਲ ਲੱਗਿਆ ਪੂਰਾ ਬਾਈ। ਇਹ ਤੋਂ ਆਹ ਫੁੱਲ ਹੀ ਵੱਢ ਲੈ ਚਾਰ ਪੰਜ, ਇਹ ਤੋਂ ਚੱਕ ਲਾ ਦੂਜੇ ਆਪਣੇ ਗਰਵੇਲ ਆਈ ਹੱਥਾਂ ਨਾਲ ਹੀ। ਤੇ ਆਹੋ ਪੰਜ, ਚਾਰ ਪੰਜ ਵੱਢ ਲਾ, ਲੈ ਲਾ, ਆਈਂ ਖਿੱਚ ਲਾ ਬਸ, ਇਹਦੇ ਮਿੱਟੀ ਤਾਂ ਬਾਹਲੀ ਹੈ ਨਹੀਂ ਨਾਲ। ਸ਼ਾਬਾਸ਼, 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 ਸ਼ਾਬਾ ਮੱਲੋ, ਸ਼ਾਬਾ ਮੱਲੋ। ਪੱਪੂ, ਕਿੰਨੀਆਂ ਕਿਆਰੀਆਂ ਹੋ ਗਈਆਂ ਓਏ?
ਤਿੰਨ ਚਾਰ ਹੋ ਗਈਆਂ, ਇੱਕ, ਦੋ, ਤਿੰਨ, ਚੌਥੀ ਨੂੰ ਛੱਡਿਆ ਹੋਇਆ।
ਹਾਂ, ਨਹੀਂ, ਭਰ ਕੇ, ਭਰ ਕੇ ਬਾਈ। ਆਹ ਬਿੰਦੇ ਬਿੰਦੇ ਥੋੜ੍ਹਾ ਲੱਗਦਾ। ਵੀ ਦੋ ਤਿੰਨ ਦਿਨ ਲੰਘਣ, ਚਾਰ ਦਿਨ। ਵਾਹਿਗੁਰੂ, ਵਾਹਿਗੁਰੂ। ਸੇਵਾ ਤਾਂ ਮੱਲਾ ਕਰਮਾਂ ਵਾਲਿਆਂ ਨੂੰ ਗੁਰੂ ਘਰ ਦੀ ਮਿਲਦੀ ਆ। ਕਰਮਾਂ ਵਾਲੇ ਜਿਹੜੇ ਇੰਨਾ ਟਾਈਮ ਆਪਾਂ ਬਾਬੇ ਦੀ ਜਗ੍ਹਾ 'ਚ ਲੰਘਾ ਦਿੰਦੇ ਆ, ਤਪੱਸਿਆ ਵਾਲੀ ਜਗ੍ਹਾ 'ਚ। ਦੁਨੀਆ ਤਾਂ ਮੇਲਿਆਂ ਤੇ ਲੋਚਦੀ ਆ ਵੀ ਕਦੋਂ ਮੇਲਾ ਆਵੇ ਤੇ ਜਾ ਕੇ ਨਮਸਕਾਰ ਕਰੀਏ। ਤੇ ਆਪਾਂ ਕਹਿੰਦੇ ਆ ਵੀ ਮੇਲਾ ਕਦੋਂ ਤੇ ਸਫਾਈ ਕਰ ਦਈਏ ਸਾਰੇ, ਵੀ ਸੰਗਤ ਆ ਕੇ ਦੇਖੇ, ਅਗਲਾ ਕਹਿੰਦਾ ਵੀ ਵਾਕਈ ਠੀਕ ਆ, ਰਹਿੰਦੇ ਆ ਲੋਕ ਇੱਥੇ ਹੈਗੇ ਆ। ਬਸ ਪੰਜ ਲਿਆ, ਬਹੁਤ ਆ।
ਇੱਥੇ ਆਪਣੇ ਸ਼ੇਰ ਟਮਾਟਰ ਤੋਂ ਦੇਖ ਕੇ ਥੱਲੇ ਥੱਲੇ ਹੀ ਰੱਖੀ। ਹਾਂ, ਘਾਹ ਜੇ ਤੇ ਸਾਰੇ ਤੇ ਮਾਰਦੇ ਆਏ ਆ। ਇਹ ਤਾਂ ਬਣਾਉਂਦਾ ਹੀ ਨਹੀਂ ਪਤੰਦਰ। ਆਪਾਂ ਕਹਿੰਦੇ ਵੀ ਕਿਸੇ ਦੇ ਮੂੰਹ ਪਵੇ ਨਾ, ਸਵਾਦ ਬਹੁਤਾ ਤੇ ਯਾਰ ਕੋਈ ਸੁੰਡੀ ਇਹਨੂੰ ਨਹੀਂ, ਸਪਰੇਅ ਆਪਾਂ ਨਹੀਂ ਕਰੀ, ਰੇਹ ਕੋਈ ਆਪਾਂ ਯੂਰੀਆ ਨਹੀਂ ਪਾਇਆ। ਇਹ ਤਾਂ ਬਸ ਉਹ ਆ ਚੀਜ਼ ਜਿਹੜੀ ਨਿਰਾਲੀ। ਉਦੋਂ ਲਾਤੀਆਂ ਸੀ ਆਪਾਂ ਗੇਜਾ ਬਣਾ ਕੇ ਕਿਆਰੀਆਂ ਜੀਆਂ ਆਹ ਨਾ ਸਿਆਲ 'ਚ ਰਫੂਰ ਤੋਂ ਮੰਗਾ ਕੇ ਜੇ ਲਾਤੀ ਸੀ ਆਪਾਂ ਆਹ, ਤੇ ਦੇਖ ਲਾ ਵਧੀਆ ਹੋ ਗਈ। ਆ ਦੂਜਾ ਗੁਰਮੇਹਰਾ ਚੱਕ ਆ ਤੇ ਸੂੰਗਰੇ ਚੱਕ। ਕੋਈ ਨਹੀਂ, ਇੱਧਰ ਚੱਕ ਲਓ ਗੋਭੀ ਆ ਪੱਲੀ ਤੇ, ਪੱਲੀ ਤੋਂ ਵੀ ਪਰੇ ਰੱਖ ਲਓ, ਹੋ ਲੈ ਜਾਓ ਪਰੇ ਜਿੱਥੇ ਮੋਟਰਸਾਈਕਲ ਦੇ ਮੂਹਰੇ ਲੈ ਜਾਓ। ਆ ਹੁਣ ਇੱਥੇ ਫੇਰ ਇਹ ਕਰੂਗਾ ਸਪਰੇਅ, ਫੇਰ ਨਾ ਛਿੱਟੇ ਪੈ ਜਾਣ। ਆ ਸੂੰਗਰੇ ਚੱਕ ਲਾ ਦੇ ਪਏ ਉਰੇ।
ਲੈ ਜੀ ਗੋਭੀ।
ਓਏ ਆ ਦੇ ਪਏ, ਓਏ ਆ ਦੇ ਸੂੰਗਰੇ ਇੱਧਰ ਜਰਾ ਤਾਂ ਸਰੋਂ ਆ ਦੇ ਪਏ। ਓਏ ਆਹਾ ਉਰਲੇ, ਓਏ ਉਰਲੇ, ਉਰਲੇ ਆ ਦੇ ਥੱਲੇ ਪਏ। ਉਹ ਜਾ ਬਹਿ ਜੇ ਤੇਰਾ ਸਹੁਰੇ ਦੇ ਆ ਦੇ, ਤੈਨੂੰ ਦੀਂਹਦੇ ਨਹੀਂ ਸੂੰਗਰੇ ਪਏ ਤੇਰੇ ਮੂਹਰੇ? ਉਰਲੇ ਪੈਰ ਕੋਲੇ। ਜਾ ਵੀਰਾ, ਉਹ ਜਾ ਪਾ ਜਾ। ਭੈਣ ਦਿਆ ਜਰਾ। ਹੈ ਨਹੀਂ ਕੰਮ ਦਾ ਤੂੰ। ਤੈਨੂੰ ਸੂੰਗਰੇ ਦਾ ਨਹੀਂ ਪਤਾ ਕਿੱਥੇ ਪਿਆ, ਸੂੰਗਰੇ ਦੇਖ ਕਿੱਥੇ ਪਏ ਆ। ਉਹਨਾਂ ਨੂੰ ਵਿੱਢੀ ਜਾਂਦਾ ਸੂੰਗਰਿਆਂ ਨੂੰ, ਲੈ ਦੱਸ। ਉਹ ਗੇਲਿਆ ਤੂੰ ਚੱਕ ਲਓ ਯਾਰ, ਕਿੱਥੇ ਬਹੂਆਂ ਤੋਂ ਚੋਰ ਮਰਾਉਣਾ।
ਚੱਲ ਵੱਢ ਉਹਨਾਂ ਨੂੰ ਤੂੰ ਬੂਟਿਆਂ ਨੂੰ।
ਤੂੰ ਉੱਥੇ ਲਾਈ ਰੱਖ ਇਹਨੂੰ, ਉੱਥੇ ਵਾਲਾ ਹੀ ਆ ਇਹ। ਉਹ ਦੱਸ ਉਹਨਾਂ ਨੂੰ ਲਿਤੜੀ ਜਾਂਦਾ ਉੱਤੋਂ, ਮੈਂ ਕਹਿੰਦਾ ਸੂੰਗਰੇ ਦੇਖ ਤੇਰੇ ਕਿੱਥੇ ਪਏ ਆ। ਤੂੰ ਜਾ ਉੱਥੇ ਜਾ, ਤੂੰ ਕਹੀ ਲੈ ਲਾ ਮਰਾੜੀ ਬਿਆਲ।
ਵੇਖੀ ਜੇ ਉੱਤੇ ਨਾ ਫਿਰ ਪਾਣੀ ਮੈਂ ਲੈ
ਗੌਰ ਰੱਖੀ ਦੀ ਹੁੰਦੀ ਆ ਚੀਜ਼ ਦੀ ਵੀ ਕਿਹੜੀ ਚੀਜ਼ ਕਿਵੇਂ ਆ। ਇਹ ਤਾਂ ਸਰੋਂ ਆ ਜਿਹੜੀ ਤੂੰ ਚੱਕੀ ਫਿਰਦਾ ਹੈ। ਸੂੰਗਰੇ ਆ ਪਿਆ ਦੇ ਨਾਲ ਤੋੜ ਕੇ ਦੇ ਰੱਖੇ ਵੇ ਅੱਡ। ਜਾ ਉਹ ਤੇਰੇ ਮੰਨੀ ਤੇਰੇ।
ਮੰਨੀ ਫਿਰ।
ਆ ਦੇ ਗੁਰਮੇਹਰਾ ਤੇਰੇ ਪੈਰ ਚ, ਉਰਲੇ ਪੈਰ ਦੇ ਨਾਲ। ਆ ਦੇ ਆ ਸਾਰੇ ਆਹ ਤੋੜੇ ਵੇ ਆ।
ਦੇਵੇ ਕੀ ਇਹਨੂੰ ਹੱਥ ਹੁੱਥ ਨਾ ਪਵਾ ਲੈਂਦੀ ਸੀ ਮਾੜਾ ਮੋਟਾ ਪਹਿਲਾਂ ਚ। ਇਹਨੂੰ ਤਾਂ ਨਹੀਂ ਪਤਾ ਪਿਛਲੀ ਤੇ ਬਾਅਦ ਆ ਹੁਣ।